ਕੀ ਬਦਲਦੇ ਮੌਸਮ ਦੇ ਨਾਲ ਤੁਹਾਨੂੰ ਵੀ ਆਉਣ ਲੱਗਦੀਆਂ ਨੇ ਗਲੇ ਸੰਬੰਧੀ ਕਈ ਸਾਰੀਆਂ ਸਮੱਸਿਆਵਾਂ? ਕੀ ਠੰਡਾ ਤੱਤਾ ਖਾਣ ਤੋਂ ਬਾਅਦ ਤੁਹਾਡੇ ਵੀ ਗਲੇ ਦੇ ਵਿੱਚ ਹੋਣ ਲੱਗਦੀ ਹੈ ਖਰਾਸ਼ ਜਾਂ ਜਲਨ? ਅਗਰ ਤੁਸੀਂ ਵੀ ਗਲੇ ਦੇ ਨਾਲ ਸੰਬੰਧਿਤ ਸਮੱਸਿਆਵਾਂ ਤੋਂ ਪਰੇਸ਼ਾਨ ਹੋ ਤਾਂ ਘਬਰਾਓ ਨਾ, ਗੌਰ ਦੇ ਨਾਲ ਹਾਸਲ ਕਰ ਲਵੋ ਇਸ ਖਾਸ ਜਾਣਕਾਰੀ ਨੂੰ। ਸਤਿ ਸ਼੍ਰੀ ਅਕਾਲ ਦੋਸਤੋ, Nirpakh Post ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਮੇਰੀ ਯਾਨੀ ਕਿ ਰੀਤ ਕੌਰ ਦੇ ਵੱਲੋਂ ਬਹੁਤ-ਬਹੁਤ ਸਵਾਗਤ ਹੈ। ਫਿਰ ਤੋਂ ਪ੍ਰੋਗਰਾਮ health tips ਲੈ ਕੇ ਹਾਜ਼ਰ ਹੋਏ ਹਾਂ ਤੇ ਅੱਜ ਆਪਾਂ ਇਸ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਾਂਗੇ ਗਲੇ ਸੰਬੰਧੀ ਸਮੱਸਿਆਵਾਂ ਦੇ ਬਾਰੇ, ਜੋ ਕਿ ਬਹੁਤ ਹੀ ਆਮ ਸਮੱਸਿਆ। ਅਕਸਰ ਦੇਖਿਆ ਜਾਂਦਾ ਹੈ ਕਿ ਜਦੋਂ ਗਰਮੀਆਂ ਦਾ ਮੌਸਮ ਹੁੰਦਾ, ਅਸੀਂ ਠੰਡਾ ਪਾਣੀ ਪੀ ਲੈਂਦੇ ਹਾਂ, ਠੰਡੀ ਲੱਸੀ ਪੀ ਲੈਂਦੇ ਹਾਂ
ਅਲਖ ਸਿੱਖਿਆ ਦਾ ਜਗੇ।
ਹਰ ਬੱਚਾ ਸਕੂਲ ਚੱਲੇ। ਹੋਵੇ ਸਵੇਰਾ ਮਿਟੇ ਹਨੇਰਾ, ਇੱਕ ਨਵਾਂ ਅਭਿਆਨ ਹੈ। ਸਕੂਲ ਮੇਰਾ।
ਪੰਜਾਬ ਦੇ ਸਰਕਾਰੀ ਸਕੂਲ ਵਿਸ਼ਵ ਪੱਧਰੀ ਸਹੂਲਤਾਂ ਨਾਲ ਲੈਸ ਹੋ ਰਹੇ ਹਨ। ਤੁਸੀਂ ਵੀ ਆਪਣੇ ਬੱਚੇ ਦਾ ਦਾਖਲਾ ਜ਼ਰੂਰ ਕਰਾਓ। ਬਿਹਤਰ ਅਨੁਭਵ, ਵਿੱਦਿਆ ਮਿਆਰੀ, ਮਾਨ ਪੰਜਾਬ ਦਾ, ਸਕੂਲ ਸਰਕਾਰੀ।
ਤੇ ਅਜਿਹੇ ਦੇ ਵਿੱਚ ਸਾਡਾ ਗਲਾ ਜੋ ਹੈ ਕਾਫੀ ਜ਼ਿਆਦਾ ਖਰਾਬ ਹੋ ਜਾਂਦਾ ਹੈ। ਅਸੀਂ ਦਵਾਈਆਂ ਦੀ ਵਰਤੋਂ ਕਰਦੇ ਹਾਂ, ਸੇਵਨ ਕਰਦੇ ਹਾਂ, ਪਰ ਸਾਡਾ ਗਲਾ ਨਹੀਂ ਠੀਕ ਹੁੰਦਾ। ਕਈ ਵਾਰ ਅਜਿਹਾ ਸਰਦੀਆਂ ਦੇ ਵਿੱਚ ਹੁੰਦਾ ਹੈ ਕਿਉਂਕਿ ਸਰਦੀਆਂ ਦੇ ਵਿੱਚ ਠੰਡ ਲੱਗ ਜਾਂਦੀ ਹੈ, ਜ਼ੁਕਾਮ ਹੋ ਜਾਂਦਾ ਹੈ। ਕਈ ਵਾਰ ਅਸੀਂ ਹੁੰਦਾ ਕਿ ਸਰਦੀਆਂ ਦੇ ਵਿੱਚ ਆਈਸਕ੍ਰੀਮ ਖਾ ਲੈਂਦੇ ਹਾਂ, ਜਿਸ ਕਰਕੇ ਸਾਨੂੰ ਗਲੇ ਦੇ ਨਾਲ ਸੰਬੰਧਿਤ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ। ਪਰ ਅਜਿਹੇ ਦੇ ਵਿੱਚ ਤੁਹਾਨੂੰ ਕੋਈ ਵੀ ਦਵਾਈ ਲੈਣ ਦੀ ਲੋੜ ਨਹੀਂ। ਕੁਝ ਅਸੀਂ ਘਰੇਲੂ health tips ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਨ ਲੱਗੇ ਹਾਂ। ਜੇਕਰ ਤੁਸੀਂ ਇਹਨਾਂ health tips ਦਾ ਘਰੇ ਬੈਠੇ ਬਿਠਾਏ ਆਪਣੇ ਕਿਚਨ ਦੇ ਵਿੱਚੋਂ ਸਮਾਨ ਚੁੱਕ ਕੇ ਸੇਵਨ ਕਰ ਲਿਆ ਤਾਂ ਤੁਹਾਨੂੰ ਕਦੀ ਵੀ ਗਲੇ ਦੇ ਨਾਲ ਸੰਬੰਧਿਤ ਸਮੱਸਿਆ ਦਾ ਸਾਹਮਣਾ ਨਹੀਂ ਕਰਨਾ ਪਏਗਾ। ਕਿਹੜੀਆਂ-ਕਿਹੜੀਆਂ ਉਹ ਚੀਜ਼ਾਂ ਨੇ ਜਿਨ੍ਹਾਂ ਦੇ ਸੇਵਨ ਦੇ ਨਾਲ ਤੁਹਾਡੀਆਂ ਗਲੇ ਦੇ ਨਾਲ ਸੰਬੰਧਿਤ ਸਮੱਸਿਆਵਾਂ ਦੂਰ ਹੋ ਜਾਣਗੀਆਂ, ਆਓ ਫਿਰ ਜਾਣਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਾਂਗੇ ਲਸਣ ਦੇ ਬਾਰੇ। ਗਲੇ ਦੀ ਹਰ ਸਮੱਸਿਆ ਨੂੰ ਦੂਰ ਕਰਨ ਦੇ ਲਈ ਤੁਸੀਂ ਲਸਣ ਦੀ ਕਲੀ ਅਤੇ ਲੌਂਗ ਨੂੰ ਪੀਸ ਲਓ। ਇਸ ਤੋਂ ਬਾਅਦ ਇਸ ਦੇ ਵਿੱਚ ਸ਼ਹਿਦ ਮਿਕਸ ਕਰਕੇ ਦਿਨ ਦੇ ਵਿੱਚ ਘੱਟੋ ਘੱਟ ਤਿੰਨ ਵਾਰ ਲਓ। ਇਸ ਦੇ ਨਾਲ ਤੁਹਾਡੀ ਗਲੇ ਦੀ ਹਰ ਸਮੱਸਿਆ ਜੋ ਹੈ ਛੇਤੀ ਹੀ ਦੂਰ ਹੋ ਜਾਏਗੀ। ਤੇ ਹੁਣ ਗੱਲ ਕਰਾਂਗੇ ਕਾਲੀ ਮਿਰਚ ਦੇ ਬਾਰੇ। ਗਲੇ ਦੀ ਸਮੱਸਿਆ ਹੋਣ ਤੇ ਕਾਲੀਆਂ ਮਿਰਚਾਂ ਅਤੇ ਤੁਲਸੀ ਦੇ ਪੱਤਿਆਂ ਨੂੰ ਇੱਕ ਕੱਪ ਪਾਣੀ ਦੇ ਵਿੱਚ ਪਾ ਕੇ ਉਬਾਲ ਲਓ। ਇਸ ਦਾ ਕਾੜਾ ਬਣਨ ਤੇ ਇਸ ਦੇ ਵਿੱਚ ਸ਼ਹਿਦ ਮਿਲਾ ਕੇ ਦਿਨ ਦੇ ਵਿੱਚ ਦੋ ਵਾਰ ਇਸ ਦੀ ਵਰਤੋਂ ਕਰੋ। ਇਸ ਦੇ ਨਾਲ ਗਲੇ ਦੇ ਵਿੱਚ ਖਰਾਸ਼, ਖੰਘ ਅਤੇ ਇਨਫੈਕਸ਼ਨ ਦੀ ਸਮੱਸਿਆ ਕਾਫੀ ਛੇਤੀ ਦੂਰ ਹੋ ਜਾਏਗੀ। ਹੁਣ ਗੱਲ ਕਰਾਂਗੇ ਇਮਲੀ ਦੇ ਪਾਣੀ ਦੇ ਬਾਰੇ। ਇਮਲੀ ਨੂੰ ਕੁਝ ਦੇਰ ਤੱਕ ਪਾਣੀ ਦੇ ਵਿੱਚ ਭਿਓ ਦਿਓ। ਇਸ ਤੋਂ ਬਾਅਦ ਦਿਨ ਦੇ ਵਿੱਚ ਦੋ ਵਾਰ ਇਸ ਦੇ ਪਾਣੀ ਦੇ ਨਾਲ ਕੁਰਲੀ ਕਰੋ। ਅਜਿਹਾ ਕਰਨ ਦੇ ਨਾਲ ਤੁਹਾਡੇ ਗਲੇ ਦੀ ਖਰਾਸ਼, ਸੋਜ ਅਤੇ ਖੰਘ ਤੋਂ ਤੁਹਾਨੂੰ ਕਾਫੀ ਛੇਤੀ ਜਿਹੜਾ ਹੈਗਾ ਆਰਾਮ ਮਿਲਣ ਵਾਲਾ। ਤੇ ਹੁਣ ਗੱਲ ਕਰਾਂਗੇ ਫਟਕੜੀ ਦੇ ਬਾਰੇ। ਥੋੜੀ ਜਿਹੀ ਫਟਕੜੀ ਨੂੰ ਤਵੇ ਦੇ ਉੱਤੇ ਗਰਮ ਕਰਕੇ ਪੀਸ ਲਓ। ਫਿਰ ਇੱਕ ਗਲਾਸ ਦੇ ਵਿੱਚ ਗਰਮ ਪਾਣੀ ਕਰਕੇ ਉਸ ਨੂੰ ਇਸ ਦੇ ਵਿੱਚ ਮਿਲਾ ਕੇ ਕੁਰਲੀ ਕਰ ਲਓ। ਸਵੇਰੇ ਸ਼ਾਮ ਇਸ ਪਾਣੀ ਦੇ ਗਰਾਰੇ ਕਰਨ ਦੇ ਨਾਲ ਤੁਹਾਡੀ ਗਲੇ ਦੀ ਸਮੱਸਿਆ ਜਲਦੀ ਹੀ ਦੂਰ ਹੋ ਜਾਏਗੀ।
ਪਿਆਜ਼ ਦਾ ਰਸ, ਇੱਕ ਗਲਾਸ ਗਰਮ ਪਾਣੀ ਦੇ ਵਿੱਚ ਪਿਆਜ਼ ਦਾ ਰਸ ਪਾ ਕੇ ਪੀਣ ਦੇ ਨਾਲ ਵੀ ਗਲੇ ਦੇ ਵਿੱਚ ਸੋਜ, ਖਰਾਸ਼ ਜਾਂ ਫਿਰ ਖੰਘ ਦੀ ਸਮੱਸਿਆ ਦੂਰ ਹੋ ਜਾਂਦੀ ਹੈ। ਅੰਤ ਦੇ ਵਿੱਚ ਗੱਲ ਕਰਾਂਗੇ ਐਲੋਵੇਰਾ ਜੈਲ ਬਾਰੇ। ਐਲੋਵੇਰਾ ਜੈਲ ਨੂੰ ਕੱਢ ਕੇ ਉਸ ਨੂੰ ਗਰਮ ਕਰ ਲਓ। ਇਸ ਦੇ ਵਿੱਚ ਤੁਸੀਂ ਪੀਸੀ ਹੋਈ ਕਾਲੀ ਮਿਰਚ ਅਤੇ ਕਾਲਾ ਲੂਣ ਮਿਕਸ ਕਰਕੇ ਦਿਨ ਦੇ ਵਿੱਚ ਦੋ ਵਾਰ ਲਓ। ਇਸ ਦੇ ਨਾਲ ਤੁਹਾਡੀ ਖੰਘ ਅਤੇ ਗਲੇ ਦੀ ਖਰਾਸ਼ ਜੋ ਹੈ ਕਾਫੀ ਜ਼ਿਆਦਾ ਦੂਰ ਹੋ ਜਾਏਗੀ। ਅਗਰ ਫਿਰ ਵੀ ਤੁਹਾਨੂੰ ਇਹਨਾਂ ਟਿਪਸ ਦੇ ਨਾਲ ਕੋਈ ਆਰਾਮ ਨਹੀਂ ਹੁੰਦਾ ਤਾਂ ਤੁਸੀਂ ਫਿਰ ਪਤਾਸਿਆਂ ਦੀ ਵਰਤੋਂ ਕਰ ਸਕਦੇ ਹੋ। ਜੇ ਤੁਹਾਨੂੰ ਗਲੇ ਦੇ ਵਿੱਚ ਪਰੇਸ਼ਾਨੀ ਜ਼ਿਆਦਾ ਹੋ ਰਹੀ ਹੈ ਤਾਂ ਪਤਾਸੇ ਦੇ ਨਾਲ ਕਾਲੀ ਮਿਰਚ ਪਾਊਡਰ ਮਿਲਾ ਕੇ ਸਾਰਾ ਦਿਨ ਇਸ ਨੂੰ ਚੂਸਦੇ ਰਹੋ। ਅਜਿਹਾ ਕਰਨ ਦੇ ਨਾਲ ਅਗਲੇ ਹੀ ਦਿਨ ਤੁਹਾਡੇ ਗਲੇ ਦੀ ਸਮੱਸਿਆ ਜੋ ਹੈ ਦੂਰ ਹੋ ਜਾਏਗੀ। ਸੋ ਦੋਸਤੋ, ਇਹ ਅੱਜ ਦੀਆਂ ਕੁਝ ਖਾਸ health tips. ਅਗਰ ਤੁਸੀਂ ਵੀ ਗਲੇ ਸੰਬੰਧੀ ਸਮੱਸਿਆਵਾਂ ਤੋਂ ਪਰੇਸ਼ਾਨ ਹੋ, ਤੁਹਾਡਾ ਕੋਈ ਨਜ਼ਦੀਕੀ ਰਿਸ਼ਤੇਦਾਰ ਪਰੇਸ਼ਾਨ ਹੈ, ਤੁਹਾਡਾ ਕੋਈ ਦੋਸਤ ਮਿੱਤਰ ਜਾਂ ਤੁਹਾਡੇ ਆਸ-ਪਾਸ ਕੋਈ ਵੀ ਅਗਰ ਗਲੇ ਦੇ ਨਾਲ ਸੰਬੰਧਿਤ ਸਮੱਸਿਆਵਾਂ ਤੋਂ ਪਰੇਸ਼ਾਨ ਹੈ, ਦਵਾਈਆਂ ਲੈ ਲੈ ਕੇ ਅੱਕ ਚੁੱਕਿਆ ਹੈ, ਤਾਂ ਉਹਨਾਂ ਦੇ ਨਾਲ ਇਸ ਵੀਡੀਓ ਨੂੰ ਜ਼ਰੂਰ ਸਾਂਝਾ ਕਰਿਓ ਤਾਂ ਜੋ ਕਿਸੇ ਦਾ ਭਲਾ ਜਿਹੜਾ ਹੈ ਜ਼ਰੂਰ ਹੋ ਸਕੇ। ਜਾਣਕਾਰੀ ਚੰਗੀ ਲੱਗੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਜੇਕਰ ਤੁਸੀਂ ਕਿਸੇ ਹੋਰ ਖਾਸ health tips ਦੇ ਬਾਰੇ ਜਾਣਨਾ ਚਾਹੁੰਦੇ ਹੋ ਤਾਂ ਕਮੈਂਟਾਂ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰ ਦਿਓ। ਅਸੀਂ ਕੋਸ਼ਿਸ਼ ਕਰਾਂਗੇ ਕਿ ਤੁਹਾਡੇ ਦੱਸੇ ਮੁਤਾਬਿਕ ਅਸੀਂ ਤੁਹਾਡੇ ਵਾਸਤੇ health tips ਜੋ ਹੈ ਲੈ ਕੇ ਹਾਜ਼ਰ ਹੋ ਸਕੀਏ। ਫਿਲਹਾਲ ਮੈਨੂੰ ਯਾਨੀ ਕਿ ਰੀਤ ਕੌਰ ਨੂੰ ਦਿਓ ਇਜਾਜ਼ਤ। ਧੰਨਵਾਦ।